ਹੈਲੋ ਦੋਸਤੋ, I hope ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆਂ। ਤੁਹਾਨੂੰ ਦੱਸਦੇ ਆਂ ਸਾਰਿਆਂ 'ਚ ਆਪਾਂ ਨੂੰ ਰਸਤੇ 'ਚ ਕੀ ਕੀ ਮਿਲਦਾ ਜੀ। ਆਹ ਦੇਖ ਲਓ ਜੀ, ਰਸਤੇ 'ਚ ਐਕਸੀਡੈਂਟ ਹੋਇਆ ਹੋਇਆ। ਸਾਰੇ ਆਪੋ ਆਪਣਾ ਬਚਾਅ ਕਰਿਆ ਕਰੋ, ਸਾਰੇ ਜਣੇ ਧਿਆਨ ਰੱਖਿਆ ਕਰੋ ਜੀ। ਆਪਾਂ ਆ ਗਏ ਦੁਕਾਨ ਤੇ, ਆਪਣੀ ਪਾਰਟੀ ਸਾਰੀ ਬਾਹਰੇ ਖੜੀ ਆ। ਓ ਬਾਈ ਜੀ।
ਗੱਲ ਵੀ ਹੱਸ ਪਿਆ ਜੀ। ਬਲੌਗ ਬਣਾਉਣ ਲੱਗ ਗਿਆ।
ਆਪਣੇ ਬਾਈ ਸਾਰੇ ਬਾਹਰੇ ਖੜੇ ਨੇ, ਆਹ ਦੇਖ ਲਓ, ਆਹ ਮੌਂਟੀ ਵੀਰਾ।
ਘੋੜਾ ਮੌਂਟੀ।
11 ਵੱਜ ਗਏ ਨਾ?
11।
ਹੈਂ?
ਪਰ ਹੁਣ ਭੋਲੇ ਉਹ ਫੁੱਦੂ ਕਿਉਂ ਹੋ ਗਿਆ? ਜਦੋਂ ਆਪਾਂ ਜਾਂਦੇ ਸੀ ਨਾ, ਉਦੋਂ ਰਸ਼ ਨਹੀਂ ਹੁੰਦਾ ਸੀ। ਉਦੋਂ ਸਟੈਂਡ ਥੋੜਾ ਠੀਕ ਸੀਗਾ। ਹੁਣ ਆਪਾਂ ਕਹਿੰਦੇ ਹਾਂ, ਹੁਣ ਆਪਣੇ ਵਰਗਾ ਬੰਦਾ ਭੀੜ 'ਚ ਕਿਉਂ ਖੜਦਾ?
ਦੁਪਹਿਰ ਦਾ ਟਾਈਮ ਆ, ਕਸਟਮਰ ਦੇਖੋ ਜੀ ਸ਼ਾਪ ਤੇ।
ਸਿਲਵਰ ਸੀਟ ਫ੍ਰੀ ਮਿਲਦੀ ਹੈ ਜਾਂਦਾ। ਮੇਰੇ ਉਹ ਤਾਂ ਭੈਣ ਖੁਦ ਹੀ ਪੈਂਦੇ ਵੀ।
ਕਾਲੂ ਦੇਖੋ ਭਾਈ ਕੀ ਕਰਦਾ ਆਪਣਾ। ਦੁਪਹਿਰ ਦਾ ਟਾਈਮ ਆ ਜੀ।
Guri ਉਰੇ ਆਈ।
ਬਾਈ ਜੀ ਦੁਬਾਰੇ ਰੋਟੀ ਖਾ ਕੇ ਪੁੱਜ ਗਏ, ਦੁਬਾਰੇ ਗਰਾਊਂਡ 'ਚ ਆ ਗਏ, ਦੇਖੋ ਚੈੱਕ ਕਰੋ ਜੀ।
ਉਹ ਵੀ।
ਸੋ ਦੋਸਤੋ, ਦੁਪਹਿਰ ਦਾ ਟਾਈਮ ਸੀ, ਆਹ ਬਾਈ ਜੀ ਨੇ ਆਪਣੇ, ਇਹਨਾਂ ਨੇ ਪਿੱਛੇ ਨਾ ਕੋਈ ਫਰੈਸ਼ ਸਟਾਕ ਦਾ ਬੋਰਾ ਆਇਆ ਸੀ, ਉਹ ਖੁਲਵਾਤਾ। ਆਪਾਂ ਗੱਲ ਕਲੀਅਰ ਕਰਨ ਚੱਲੇ ਆਂ ਹੁਣ ਵੀ ਇਸੇ ਨੇ ਖੁਲਵਾਇਆ ਜਾਂ ਕਿਸੇ ਹੋਰ ਨੇ ਖੁਲਵਾਇਆ। ਆ ਬਾਈ ਜੀ ਪਤੰਗ ਫੜ ਕੇ ਇੱਥੇ ਹੀ ਚੜਾਉਣ ਲੱਗ ਗਏ।
ਆਹ ਦੇਖੋ।
ਚੜ੍ਹ ਜੂ ਅੱਜ, ਅੱਜ ਜੇ ਚੜਾ ਦੋਗੇ?
ਬੱਬੂ ਮਾਨ ਦੀ ਭੈਣ ਦੀ ਨਾ।
ਚੜਾ ਦੋਗੇ ਅੱਜ, ਅੱਜ ਚ?
ਚੜ੍ਹ ਜੂ।
ਆ ਇੱਕ ਤਾਂ ਬਾਈ ਨੇ ਬੱਬੂ ਮਾਨ ਆ ਜਾਂਦਾ।
ਬੱਬੂ ਮਾਨ ਦੀ ਐਨਕ। ਉਹਦੇ ਨਾਲ ਲਾਉਨੇ ਪੇਚਾ। ਓਏ, ਆਹ ਡੋਰ ਨੀ ਜਿਹੜੀ ਇੱਥੇ ਪਈ, ਉਹਦੀ ਗੁੰਝਲਾਂ ਕੱਢ, ਇਹਦੇ ਮਗਰ ਲਾਵਾਂਗੇ।
ਆਹੀ ਬਹੁਤ ਆ।
ਓਏ ਕੱਢ ਲਾ ਤੂੰ, ਵਾਹਵਾ ਮੋਟੀ ਸੀ।
ਉਹ ਦੇ ਵੀਰੇ, ਆਹ ਡੋਰ ਜਾਂਦੀ, ਪਹਿਲਾਂ ਆਹ ਖਿੱਚ ਲੈ। ਆਹ ਦੇ ਵੀਰੇ, ਆਹ ਖਿੱਚ ਲੈਂਦੇ ਆ ਪਹਿਲਾਂ, ਆਹ ਦੇ ਜਾਂਦੀ।
ਕਿਹੜੀ?
ਆਹ ਦੇ ਪਤੰਗ ਨਾਲ ਖਿੱਚ ਲਾ, ਆਹ ਦੇ।
ਓਏ ਨਹੀਂ ਓਏ, ਆ ਵੇ ਇੱਥੇ ਪੌੜੀਆਂ 'ਚ ਪਈ।
ਉਹ ਖਿੱਚ।
ਉਹ ਲਾਦਾ ਪੇਚਾ ਲਾਉਣਾ ਓਏ।
ਵੀਰੇ, ਮੈਂ ਬਾਅਦ ਚੋਂ ਆਣੀ ਵੀ ਨਹੀਂ, ਆ ਖਿੱਚ ਲੈ।
ਲਓ ਹੁਣ ਕੁੰਡਿਆਂ ਦੇ ਸਿੰਗ ਫਸਣ ਵਾਲੇ ਹੀ ਨੇ ਕਹਿੰਦੇ ਮੇਰੇ ਮਿੱਤਰੋ।
ਮਜ਼ਾ ਆਈ ਹੁੰਦਾ ਵਧਾ ਵਧਾ ਕੇ ਲਾਉਣ। ਗੱਟੂ ਲੈ ਆਓ ਪੰਜ ਛੇ।
ਲਾਲਾ ਪੇਚਾ ਹੁਣ 4 ਵਜੇ ਦਾ ਲੱਗਾ, 5 ਵਜੇ ਦਾ।
ਮੈਂ ਕਹਿੰਦਾ ਵਧਾ ਲਈਏ।
ਕੁੰਡੀਆਂ ਦੇ ਸਿੰਗ ਫਸ ਗਏ ਕਹਿੰਦੇ ਮੇਰੇ ਮਿੱਤਰੋ ਇਹ।
ਉਹ ਲੋਲੇ ਆ। ਨਹੀਂ ਨਹੀਂ, ਵਿੱਚ ਹੀ ਆਪਾਂ ਫਸਾ। ਕੱਢ ਜਾ ਓਏ ਤੂੰ ਜੱਟਾ।
ਆ ਇੱਕ ਰਹਿ ਗਈ।
ਮੋਂਟੀ ਬਾਈ ਹੁਣੀ ਦੇਖੋ, ਸ਼ਾਮ ਦਾ ਟਾਈਮ ਹੈ ਜੀ।
ਲੇਡੀਜ਼ ਕੋਟੀ ਲੈ ਜਾ ਯਾਰਾਂ ਦੀ।
ਇਹ ਬਾਈ ਹੁਣੀ ਆਪਣੇ ਕੰਮ ਬਹੁਤ ਕਰਦੇ ਆ ਮੋਂਟੀ ਹੁਣੀ।
ਲੇਡੀਜ਼ ਨੇ ਇੱਥੇ ਫਰਜ਼ ਵਾਲੀ ਪਈ ਉਹ। ਆ ਲੇਡੀਜ਼ ਕੋਟੀ ਨਹੀਂ ਯਾਰ ਵਧੀਆ।
ਸੋ ਗਾਇਸ, ਇਹ ਸੀ ਅੱਜ ਦਾ ਆਪਣਾ ਛੋਟਾ ਜਿਹਾ ਮਿਨੀ ਬਲੌਗ। ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ, ਆਪਣਾ ਬਲੌਗ ਵਧੀਆ ਲੱਗਿਆ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਆਪਾਂ ਚੱਲੇ ਹਾਂ ਸ਼ੌਪ ਵਧਾ ਕੇ ਹੁਣ ਘਰ ਨੂੰ। ਧੰਨਵਾਦ ਜੀ।